ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਭੁੱਲੱਥ ਆਏ ਹੋਏ ਖੇਡਣ ਤੇ ਆ ਵੀਰ ਆਪਾਂ ਨੂੰ ਮਿਲੇ ਆ, ਬੁਲਟ ਦੇ ਨਾਲ ਫੋਟੋ ਖਿਚਾਉਣ ਵਾਸਤੇ ਆਏ ਸੀਗੇ। ਆਪ ਵੀ ਖੇਡਦੇ ਭਾਈ ਤੁਸੀਂ, ਹਨਾ?
ਖੇਡਦੇ ਆਪਾਂ ਪੁਰਾਣੇ ਭਾਜੀ, ਆਪਾਂ ਖੇਡੇ ਭਾਜੀ ਮਨੀ ਭਾਜੀ ਹੁਣਾਂ ਨਾਲ।
ਅੱਛਾ, ਅੱਛਾ।
ਮਨੇ ਚੀੜੇ ਕਾਲੇ ਸੰਘੇ ਵਾਲੇ ਭਾਜੀ, ਸਾਰੇ ਬੰਦੇ, ਗੱਗੂ ਬੜੇ ਪਿੰਡੀ ਵਾਲੇ ਭਾਜੀ, ਸਾਰੇ ਬੰਦੇ ਆਪਣੇ ਨਾਲ ਖੇਡੇ ਭਾਜੀ। ਮੇਨ ਗੱਲ ਭਾਜੀ ਗਰੀਬੀ ਮਾਰ ਜਾਂਦੀ ਉਸਤਾਦ ਪਲੇਅਰ ਬੰਦੇ ਨੂੰ। ਬੈਕ ਤਕੜੀ ਹੋਵੇ ਭਾਜੀ, ਕੋਈ ਟੈਨਸ਼ਨ ਨਹੀਂ ਭਾਜੀ ਉਸਤਾਦ।
ਉਸਤਾਦ, ਆਪਣੇ ਕਿਹੜਾ ਪਿੰਡ ਆ ਤੇਰਾ?
ਮੇਰਾ ਪਿੰਡ ਭਾਜੀ ਬੁੱਟਰਾਂ ਆ ਭਾਜੀ।
ਅੱਛਾ, ਬੁੱਟਰਾਂ।
ਬੁੱਟਰਾਂ ਪਿੰਡ ਭਾਜੀ ਆਪਾਂ।
ਨਾਮ ਕੀ ਆ?
ਨਾਮ ਭਾਜੀ ਮੇਰਾ ਜਸ਼ਨ ਆ।
ਜਸ਼ਨ ਬੁੱਟਰ ਦੇ ਨਾਮ ਤੇ ਕਬੱਡੀ
ਜਸ਼ਨ ਬੁੱਟਰ ਭਾਜੀ, ਹਾਂਜੀ। ਵਧੀਆ ਸੀ ਚਲੋ ਬਾਬੇ ਦੀ ਕਿਰਪਾ ਨਾਲ ਭਾਜੀ, ਸਾਰੇ ਬੰਦੇ ਭਾਜੀ ਹੁਣ ਜਿਹੜੇ ਟੌਪ ਦੇ ਸਟਾਰ ਬਣੇ ਭਾਜੀ, ਸਾਰੇ ਹਰਾਏ ਆ। ਗੱਲ ਸਮੇਂ ਦੀ ਆ ਉਸਤਾਦ। ਜਦੋਂ ਬੰਦੇ ਮਾੜਾ ਟਾਈਮ ਆਉਂਦਾ ਭਾਜੀ, ਕੋਈ ਨਹੀਂ ਪੁੱਛਦਾ। ਅੱਜ ਸਾਲਾ ਮਨ ਦੁਖਦਾ ਭਾਜੀ, ਜਦੋਂ ਇਦਾਂ ਦੇ ਪਲੇਅਰ ਨਹੀਂ ਬੁਲਾਉਂਦੇ ਨਾ ਭਾਜੀ, ਸਾਲੀ ਦਿਲ ਤੇ ਸੱਟ ਲੱਗਦੀ ਉਸਤਾਦ। ਹੁਣ 70 70 65 ਦੇ ਭਾਜੀ ਮੈਚ ਖੇਡੇ, ਸਾਰੇ ਬੰਦੇ ਨਾਲ ਹੀ ਖੇਡਦੇ ਭਾਜੀ।
ਨਹੀਂ, ਆਪਣੇ ਨੂੰ ਪਿੱਛੇ ਆਪਣੇ ਕਿੱਦਾਂ ਹੋ ਗਏ?
ਪਿੱਛੇ ਭਾਜੀ ਹੋ ਗਏ, ਬਾਕੀ ਭਾਜੀ ਬਾਪੂ ਦੀ ਡੈਥ ਹੋ ਗਈ ਭਾਜੀ। ਅੱਛਾ। ਮਾਤਾ ਮੇਰੀ ਬਿਮਾਰ ਹੋ ਗਈ ਭਾਜੀ। ਅੱਛਾ। ਸਾਰੇ ਘਰ ਦੀ ਜ਼ਿੰਮੇਵਾਰੀ ਭਾਜੀ ਪੈ ਗਈ ਉੱਤੇ। ਭੈਣ ਮੇਰੀ ਨੂੰ ਭਾਜੀ ਪੈਰਾਲਾਈਜ਼ ਹੋ ਗਿਆ ਛੋਟੀ ਨੂੰ। ਹੁਣ ਵੀ ਇਕੱਲਾ ਹੀ ਸੀ ਮੈਂ ਭਾਜੀ, ਫਿਰ ਮੈਨੂੰ ਕਬੱਡੀ ਛੱਡਣੀ ਪੈ ਗਈ ਭਾਜੀ।
ਕੰਮ ਕਾਰ ਵੀ ਭਾਜੀ ਆਪ ਹੀ ਕਰਦਾ।
ਹੁਣ ਭਾਜੀ ਬਸ ਦਿਹਾੜੀ ਦੱਪਾ ਆਪਣਾ ਕਰ ਲਈਦਾ, ਮਾੜਾ ਮੋਟਾ ਖੇਡ ਲਈਦਾ ਭਾਜੀ। ਮੈਂ ਜਾਫੀ ਸੀ ਭਾਜੀ ਯਾਰ।
ਅੱਛਾ, ਲਾਸਟ ਮੈਚ ਕਿਹੜੇ ਟਾਈਮ ਖੇਡਿਆ?
ਭਾਜੀ ਕੱਲ੍ਹ ਖੇਡੇ ਆਪਾਂ। ਅੱਛਾ। DAV club Jalandhar ਨਾਲ ਮੈਚ ਸੀ ਭਾਜੀ ਆਪਣਾ।
ਠੀਕ ਆ, ਠੀਕ ਆ।
ਹਾਂਜੀ ਭਾਜੀ, ਕੱਲ੍ਹ ਖੇਡੇ ਭਾਜੀ। ਕਰਨ ਹੋਣਾਂ ਮੈਚ ਸੀ, ਬੁੱਲੋ ਵਾਲੀ ਕਰਨ ਹੋਣੀ
ਟੀਮ ਨਹੀਂ ਐਂਟਰ ਕਰਦੇ ਸੀ ਭਾਜੀ। ਹਾਂ। ਟੀਮ ਨਹੀਂ ਐਂਟਰ ਕਰਦੇ ਸੀ ਭਾਜੀ ਹੁਣਾਂ ਨੇ, ਜਿੱਦਾਂ ਮਤਲਬ ਕਹਿ ਕੇ ਅਸੀਂ ਦੋ ਤਿੰਨ ਬੰਦੇ ਆਏ ਤੇ ਫੌਜੀ ਭੁੱਲੱਥ ਹੋਣਾਂ ਭਾਜੀ ਹੁਣਾਂ ਨੂੰ ਕਿਹਾ, ਇਹਨਾਂ ਨੇ ਸਾਡੀ ਟੀਮ ਨਹੀਂ ਐਂਟਰ ਕੀਤੀ।
ਕੋਈ ਬੱਲ ਭਾਜੀ ਹੁਣਾਂ ਨੇ ਭਾਜੀ ਕਹਿ ਕੇ ਟੀਮ ਐਂਟਰ ਕਰਾਈ।
ਉਹ ਭਾਜੀ ਹੁਣੀ ਉੱਠ ਕੇ ਆਏ।
ਆਪਾਂ ਭਾਜੀ ਦਾ ਮਾਣ ਕਰਦੇ ਭਾਜੀ। ਹਾਂਜੀ।
ਹਾਂਜੀ, ਤੇ ਭਾਜੀ ਹੁਣੀ ਸਾਤੋਂ ਲਾਗੇ ਉੱਠ ਕੇ ਆਏ, ਕਹਿੰਦੇ ਭਾਜੀ, ਕਹਿੰਦੇ ਕੀ ਗੱਲ ਹੋਈ? ਉਹ ਅਸੀਂ ਕਹਿੰਦੇ ਭਾਜੀ ਸਾਡੀ ਟੀਮ ਆ। ਕਹਿੰਦਾ ਕਿਹੜਾ ਪਿੰਡ ਭਾਜੀ? ਕਹਿੰਦਾ ਅਸੀਂ ਕਿਹਾ ਬੁੱਟਰਾਂ ਆਪਣਾ ਪਿੰਡ ਆ ਤੇ ਏਦਾਂ ਦਾ ਭਾਜੀ ਗੱਲ ਆ। ਭਾਜੀ ਕਹਿੰਦਾ ਫੌਜੀ ਸਾਹਿਬ ਕਰੋ ਇਹਨਾਂ ਦੀ ਟੀਮ ਐਂਟਰ, ਕੋਈ ਗੱਲ ਨਹੀਂ, ਆਪਣੇ ਇਲਾਕੇ ਦੇ ਬੰਦੇ ਆ, ਇਹਨਾਂ ਨੇ ਨਹੀਂ ਖੇਲਣਾ, ਹੋਰ ਕਿਹਨਾਂ ਨੇ ਖੇਲਣਾ? ਭਾਜੀ ਹੁਣੀ ਤਾਂ ਪਹਿਲ
ਦੱਸਾਂ ਕਿੱਦਾਂ ਰੱਜੇ ਬੰਦਿਆਂ ਨੂੰ ਰਜਾਉਂਦੇ ਆ ਭਾਜੀ। ਜਿਹੜੇ ਮਾਤੜ ਸਾਡੇ ਵਰਗੇ ਪਲੇਅਰ ਭਾਜੀ ਕੋਈ ਨਹੀਂ ਪੁੱਛਦਾ, ਕੋਈ ਨਹੀਂ ਭਾਜੀ ਪੁੱਛਦਾ ਇਹ ਤਾਂ ਭਾਜੀ।
ਏਦਾਂ ਹੀ ਆ ਭਾਜੀ।
ਬਾਕੀ ਸਾਲਾ ਮਨ ਦੁਖਦਾ ਭਾਜੀ ਯਾਰ।
ਯਾਰ ਮੁੰਡਾ ਭਰਿਆ ਕੀਤਾ ਹੋਇਆ ਭਾਈ। ਹੈਂ?
ਹੋ ਜਾਂਦੀਆਂ ਭਾਜੀ ਗੱਲਾਂ ਜਦੋਂ ਪਲੇਅਰ
ਨਹੀਂ, ਆਪਣੇ ਪਿੰਡ ਵੱਲੋਂ ਨਹੀਂ ਹੈਗੀ ਤੁਹਾਡੇ ਸਪੋਰਟ?
ਭਾਜੀ ਪਿੰਡ ਵੱਲੋਂ ਭਾਜੀ ਅਸੀਂ ਮੈਚ ਖੇਡਣ ਜਾਂਦੇ ਨਾ ਹੁਣ ਅਸੀਂ, ਭਾਜੀ ਮੈਂ 6 ਸਾਲਾਂ ਬਾਅਦ ਭਾਜੀ ਖੇਡਣ ਲੱਗਾ।
ਤੁਹਾਨੂੰ ਪਤਾ ਹੀ ਕਿੱਥੋਂ ਪੁੱਛਦੇ ਅੱਜ ਕੱਲ੍ਹ।
ਅੱਛਾ।
ਪਿੰਡ ਦੇ ਮਜ਼ਾਕ ਕਰਦੇ ਭਾਜੀ ਵੀ ਲੈ ਤੂੰ ਨਿਆਣੇ ਲੈ ਕੇ ਆਇਆ ਨਾ, ਤੂੰ ਏਦਾਂ ਆਇਆ ਨਾ। ਨਹੀਂ ਉਸਤਾਦ, ਛੁੱਟਦੀ ਨਹੀਂ ਕਬੱਡੀ, ਕੀ ਕਰੀਏ ਯਾਰ।
ਆਪਣੇ ਤਾਂ ਭਾਜੀ ਜਿੱਦਾਂ ਮਰਜ਼ੀ ਟੀਮ, ਮਾੜੀ ਮੋਟੀ ਟੀਮ ਬਣਾ ਕੇ ਅਸੀਂ ਕੋਸ਼ਿਸ਼ ਕਰ ਲਈਦੀ ਆ। ਤੇ ਫੇਰ ਵੀ ਭਾਜੀ ਤੁਹਾਨੂੰ ਪਤਾ ਹੀ ਆ, ਫੇਰ ਮਜ਼ਾਕ ਉਡਾਉਂਦੇ ਬੰਦੇ ਨਾ, ਤਾਂ ਕਰਕੇ ਥੋੜ੍ਹਾ।
ਸ਼ਹੀਦ ਤਾਰਾ ਸਿੰਘ ਕਲੱਬ ਆ ਤੁਹਾਡਾ? ਠੀਕ ਆ, ਠੀਕ ਆ। ਸ਼ਹੀਦ ਬਾਬਾ ਤਾਰਾ ਸਿੰਘ ਕਲੱਬ ਬੁੱਟਰਾਂ।
ਹਾਂਜੀ, ਤੇ ਲਾਗੇ ਲਾਗੇ ਪਿੰਡ ਆ ਆਪਣੇ, ਤੇ ਭਾਜੀ ਹੁਣਾਂ ਨਾਲ ਪਿਆਰ ਆ ਆਪਣਾ ਵੀ। ਭਾਜੀ ਹੁਣੀ ਸਾਨੂੰ ਕਹਿੰਦੇ ਹੁੰਦੇ ਖੇਲੋ ਤੁਸੀਂ, ਤੁਹਾਡਾ ਸਰੀਰ ਵਧੀਆ, ਤੁਹਾਡੀ ਉਮਰ ਵੀ ਹੈਗੀ ਆ। ਤੇ ਆਪਾਂ ਇਹਨਾਂ ਦੇ ਜਿੱਦਾਂ ਮਤਲਬ ਅੰਡਰ ਹੀ ਖੇਲੀਦਾ ਆ।
ਅੱਛਾ, ਅੱਛਾ।
ਭਾਜੀ ਆਪਣਾ ਪਿਆਰ ਵੀ ਭਾਜੀ ਆ ਭਰਾ ਆਪਣੇ ਭਾਜੀ ਦੋਵੇਂ, ਪਿਆਰ ਵੀ ਭਾਜੀ ਇਹਨਾਂ ਨਾਲ, ਆਪਣੇ ਮਾੜੇ ਚੰਗੇ ਟਾਈਮ 'ਚ ਨਾਲ ਖੜਦੇ ਭਾਜੀ।
ਇਹਨਾਂ ਤੋਂ ਬਿਨਾਂ ਆਪਾਂ ਕੁਛ ਵੀ ਨਹੀਂ ਗੇ ਭਾਜੀ। ਚੱਲ ਆਪਾਂ ਜ਼ੀਰੋ ਵੀ ਆ ਨਾ ਭਾਜੀ, ਆਪਣੇ ਨਾਲ ਖੜ੍ਹੇ ਆ ਬੰਦੇ, ਇੰਨਾ ਹੀ ਭਾਜੀ ਬਹੁਤ ਆ।
ਉਸਤਾਦ, ਆਪਣੇ ਪਰਿਵਾਰ ਦੇ ਹਾਲਾਤ ਆਪਣੇ ਕਿੱਦਾਂ ਦੇ ਰਹੇ ਆਪਣੇ?
ਭਾਜੀ ਪਰਿਵਾਰ ਦੇ ਹਾਲਾਤ ਭਾਜੀ, ਮਾਤਾ ਭਾਜੀ ਇੱਦਾਂ ਘਰਾਂ 'ਚ ਕੰਮ ਕਰਦੀ ਭਾਜੀ ਆਪਣੇ।
ਅੱਛਾ।
ਤਾਂ ਮੈਂ ਭਾਜੀ ਦਿਹਾੜੀ ਦਿਹੂੜੀ ਚੱਲ ਜਾਂਦਾ ਭਾਜੀ।
ਗੇਮ ਵੀ ਗੇਮ ਵੀ ਕਰੀਦੀ ਭਾਜੀ, ਦਿਹਾੜੀ ਵੀ, ਸਾਰੇ ਯਾਰ ਇੱਦਾਂ ਹੀ ਆ।
ਦਾ ਕੰਮ ਕਰਦਾ ਭਾਜੀ, ਗੇਮ ਵੀ ਕਰਦਾ।
ਮੇਰੇ ਮੰਮੀ ਡੈਡੀ ਹੈ ਨਹੀਂ ਆ, ਭਾਜੀ ਦਾ ਬਾਪੂ ਵੀ ਹੈ ਨਹੀਂ, ਜਿੱਦਾਂ ਮਤਲਬ। ਅੱਛਾ। ਡੈਡੀ ਵੀ ਹੈ ਨਹੀਂ, ਇੱਦਾਂ ਹੀ ਆ, ਜਿੱਦਾਂ ਮਤਲਬ ਆਪਣਾ ਥੋੜਾ ਤਿੱਕਾ ਮਾੜਾ ਮੋਟਾ।
ਯਾਰ ਜੇ ਬਾਈ ਚਾਂਸ ਤੁਹਾਡੇ ਨਾ ਪਿੰਡ ਵਾਲੇ ਵੀਡੀਓ ਦੇਖਣ ਹਨਾ, ਵੀ ਤੁਸੀਂ ਆਪਣੇ ਕਿੱਦਾਂ ਦੀ ਸਪੋਰਟ ਉਹਨਾਂ ਤੋਂ ਚਾਹੁੰਦੇ ਆ?
ਭਾਜੀ ਸਪੋਰਟ ਇਹ ਕਹਿੰਦੇ ਵੀ ਸਾਨੂੰ ਕੁਝ ਖੇਡ ਕੇ ਦਿਖਾਓ, ਸਾਨੂੰ ਬਣ ਕੇ ਦਿਖਾਓ। ਭਾਜੀ ਪਿੱਛੇ ਸਪੋਰਟ ਹੋਵੇ ਤਾਂ ਪਲੇਅਰ ਖੇਡੇ ਭਾਜੀ। ਅਸੀਂ ਹੁਣ ਘਰ ਦਾ ਸੋਚੀਏ ਕਿ ਖੇਡੀਏ ਉਸਤਾਦ।
ਭਾਜੀ ਹੈਗੇ ਪਿੰਡ 'ਚ ਬੰਦੇ ਬਾਹਰ ਅੰਦਰ ਗਏ ਆ, ਜਿੱਦਾਂ ਮਤਲਬ ਕੋਈ ਨਹੀਂ ਭਾਜੀ ਕਿਸੇ ਨੂੰ ਪੁੱਛਦਾ।
ਭਾਜੀ ਜੇ ਚੜ੍ਹਦੇ ਸੂਰਜ ਨੂੰ ਸਲਾਮਾਂ ਭਾਜੀ।
ਜੇ ਬੰਦਾ ਤਕੜਾ ਨਾ ਭਾਜੀ, ਉਹਨਾਂ ਨੇ ਸਾਰੀ ਮਦਦ ਕਰਨੀ, ਹੋਰ ਕਿਸੇ ਨੇ ਨਹੀਂ ਇੱਦਾਂ ਕਰਦਾ, ਕਿਸੇ ਦੀ ਵੀ ਕੋਈ ਨਹੀਂ ਕਰਦਾ ਭਾਜੀ।
ਉਸਤਾਦ, ਆਪਣਾ ਕੋਈ ਯਾਦਗਾਰੀ ਮੈਚ ਦੱਸ ਵੀ ਜਿੱਥੇ ਵੀ ਨਾਲ ਆਪਣੇ ਨਾ ਸਾਰੇ ਪਲੇਅਰ ਖੇਡੇ ਹੋਣ ਤੇਰੇ।
ਭਾਣੋ ਲੰਗੇ ਖੇਡੇ ਭਾਜੀ।
ਅੱਛਾ।
ਭਾਣੋ ਲੰਗੇ ਖੇਡੇ, ਨਾਲ ਸੀਗਾ ਬੱਗਾ ਸਿੱਧੂ ਵਾਲੀ, ਜੋਨੀ ਸਿੱਧੂ ਵਾਲੀ ਆ, ਨਾਲ ਸੀਗਾ ਟਿੱਡਾ ਭੰਡਾਲ ਭਾਜੀ।
ਅੱਛਾ।
ਟਿੱਡਾ ਭੰਡਾਲ ਭਾਜੀ, ਤੂੰ ਮੰਨਣਾ ਨਹੀਂ, ਅਸੀਂ ਨਾ ਮੈਚ ਖੇਡਦੇ ਸੀ, ਸਾਡਾ ਸੈਮੀ ਮੈਚ ਉਸਤਾਦ। ਸੈਮੀ ਮੈਚ ਤਾਂ ਉੱਥੇ ਸੋਨੂ ਭਾਜੀ ਹੁਣੀ ਸਰਪੰਚ ਆ ਭਾਜੀ ਭਾਣੋ ਲੰਗੇ ਵਾਲੇ।
ਹੈਗੇ, ਹੈਗੇ, ਹੈਗੇ।
ਭਾਜੀ ਹੁਣੀ ਹੈਗੇ ਆ ਨਾ ਭਾਜੀ, ਉੱਥੇ ਭਾਜੀ ਉਹਨਾਂ ਨੇ 1600 ਦਾ ਜੱਫਾ ਗਿਆ ਸੀ ਭਾਜੀ।
ਅੱਛਾ।
ਉਹ ਪਹਿਲਾ ਭਾਜੀ 1600 ਦਾ ਜੱਫਾ ਪਾਇਆ ਹੋਇਆ ਭਾਜੀ। ਕਹਿੰਦੇ ਕਹਾਉਂਦੇ ਰੇਡਰ ਭਾਜੀ ਫੜਦਾ ਸੀ ਮੈਂ, ਸੀਰੀਅਸਲੀ।
ਮਣੀ ਭਾਜੀ ਹੁਣਾਂ ਨਾਲ ਵੀ ਇੰਸਟਾਗ੍ਰਾਮ ਤੇ ਭਾਜੀ ਦੀ ਗੱਲ ਹੁੰਦੀ ਰਹਿੰਦੀ, ਹੁਣ ਤਾਂ ਉਹ
ਭਾਜੀ ਮੇਰੇ ਮੈਸੇਜ ਦਾ ਜਵਾਬ ਨਹੀਂ ਦਿੰਦੇ ਐਦਾਂ ਦੇ ਪਲੇਅਰ ਭਾਜੀ।
ਜਿਹੜੇ ਪਲੇਅਰ ਨਾਲ ਖੇਡਦੇ
ਨਾਲ ਖੇਡਦੇ। ਬਾਗੜੀਆਂ ਭਾਜੀ ਮੈਚ ਹੋਇਆ ਐਦਾਂ ਨਾ, ਮੈਚ ਹੋਇਆ 2017 ਖਣੀ 16 ਦੀ ਗੱਲ ਆ ਉਸਤਾਦ। ਉਹ ਚੀੜੇ ਭਾਜੀ ਹੁਣੀ ਭਾਜੀ, ਤੁਹਾਨੂੰ ਮੈਂ ਖੁਦ, ਚਾਹੇ ਮੇਰੇ ਮੂੰਹ ਤੇ ਪੁੱਛ ਲਿਓ, ਬੰਦਾ ਭਾਜੀ ਖੁਦ ਮੈਚ ਦਾ ਕਹਿੰਦੇ ਹੁੰਦੇ ਸੀ ਉਹ ਬੰਦੇ ਵੀ ਉਸਤਾਦ ਆਪਾਂ ਮੈਚ ਖੇਡਣਾ।
ਪਿੰਡ ਵੱਲੋਂ ਅੱਜ ਭਾਜੀ ਹੁੰਦੇ ਸੀ ਉਹ ਭਾਜੀ ਹੁਣਾਂ ਨਾਲ, ਤੇ ਹੁਣ ਤੁਹਾਨੂੰ ਪਤਾ ਹੀ ਆ ਭਾਜੀ।
ਓਕੇ ਭਾਜੀ ਯਾਰ।
ਕੋਈ ਨਹੀਂ ਆਇਆ ਉਸਤਾਦ, ਗੱਲ ਤਾਂ ਸੁਣ। ਇਮੋਸ਼ਨਲ ਹੋ ਗਿਆ ਵੀਰ।
ਚਲੋ।
ਉਹ ਗੱਲ ਤਾਂ ਸੁਣ ਵੀਰ, ਉਰੇ ਆ, ਆ ਜਾ, ਆ ਜਾ, ਕੁਛ ਨਹੀਂ ਹੁੰਦਾ ਯਾਰ, ਹੋਊਗੀ ਸਪੋਰਟ, ਏਦਾਂ ਦੀ ਗੱਲ ਨਹੀਂ ਹੈਗੀ।
ਭਾਜੀ ਕੋਈ ਨਹੀਂ ਪੁੱਛਦਾ ਯਾਰ।
ਅੱਛਾ, ਜਾ ਯਾਰ।
ਉਸਤਾਦ ਮਨ ਦੁਖਦਾ ਭੈਣ ਚੋਦ।
ਉਹ ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ।
ਏਡੀ ਤਗੜੀ ਗੇਮ ਹੋਵੇ ਨਾ। ਚੱਲ ਕੋਈ ਨਾ।
ਉਹ ਪਤਾ ਕੀ ਚੱਕਰ ਆ, ਗੇਮ ਹੈ ਹੀ ਏਦਾਂ ਦੀ ਵੀਰਿਆ, ਗੇਮ ਚੀਜ਼ ਹੀ ਏਦਾਂ ਦੀ ਆ ਵੀ।
ਭਾਈ ਕੋਈ ਵੀ ਬੰਦਾ ਉਹਨਾਂ ਤੁਹਾਨੂੰ ਪਤਾ ਹਰ ਇੱਕ
ਭਾਜੀ ਹੁਣ ਸਾਰੇ ਮਜ਼ਾਕ ਕਰਦੇ ਯਾਰ ਵੀ ਆਪਾਂ ਜ਼ੀਰੋ ਆ ਯਾਰ, ਕੋਈ ਪੁੱਛਦਾ ਹੀ ਨਹੀਂ ਯਾਰ।
ਭਾਜੀ ਇੱਕ ਹੋਰ ਗੱਲ ਆ, ਪਲੇਅਰ ਜਿਹੜਾ ਪਲੇਅਰ ਮਾੜਾ ਹੋਊਗਾ ਨਾ, ਮਾੜਾ ਟਾਈਮ ਵੀ ਉੱਤੇ ਹੀ ਹੁੰਦਾ।
ਟੁੱਟਿਆ ਹੋਇਆ ਯਾਰ। ਹਾਂ,
ਜਿਹੜਾ ਓਦਾਂ ਵੀ ਪੀਕ ਤੇ ਚੱਲਦਾ ਹੋਊਗਾ ਨਾ ਆਪਣੇ ਟਾਈਮ 'ਚ, ਮਾੜਾ ਸਮਾਂ ਵੀ
ਵੀਰੇ, ਉਹ ਯਾਰ ਏਦਾਂ ਨਾ ਕਰ ਹੁਣ। ਦੱਸ, ਉਹ ਤੂੰ ਚਿੰਤਾ ਨਾ ਕਰ ਯਾਰ, ਹੋਊਗੀ ਸਪੋਰਟ ਤੇਰੀ, ਕੋਈ ਨਹੀਂ। ਜੇ ਤੇਰੇ ਮਨ ਦੇ ਵਿੱਚ ਹੈਗਾ ਨਾ ਵੀ ਮੈਂ ਆਪਣੇ ਖੇਡਣਾ, ਖੇਡੇਂਗਾ ਤੂੰ।
ਭਾਜੀ ਮੈਂ ਭਾਜੀ ਫਿਰ ਮੇਰਾ ਜਦੋਂ ਮਨ ਟੁੱਟ ਗਿਆ ਭਾਜੀ, ਮੈਂ ਪਿੱਛੇ ਹਟ ਗਿਆ। ਮੇਰੀ ਬੈਕ ਸਾਈਡ ਇੰਨੀ ਕੁ ਮਾੜੀ ਹੋ ਗਈ, ਮੇਰੇ ਘਰ ਦੇ ਹਾਲਾਤ ਦੇਖਿਓ ਉਸਤਾਦ।
ਅੱਛਾ, ਕੌਣ ਕੌਣ ਆ ਪਰਿਵਾਰ 'ਚ?
ਮਾਤਾ ਆ ਭਾਜੀ, ਦੋ ਸਿਸਟਰਾਂ ਭਾਜੀ। ਬਾਪੂ ਦੀ ਡੈਥ ਹੋ ਗਈ ਉਸਤਾਦ।
ਕੱਲਾ ਕੱਲਾ ਹੀ ਆ ਵੀਰੇ।
ਕੱਲਾ ਕੱਲਾ ਹੀ ਆ।
ਜਿੰਨਾ ਟਾਈਮ ਮੇਰੇ ਬੁਲਟ ਹੋਣੀ 75 75 ਚ ਤਕੜੇ ਸੀ ਭਾਈ ਕਹਿੰਦਾ, 70 70।
ਉਸ ਟਾਈਮ ਓਪਨ ਖੇਡਦਾ ਸੀ।
ਉਸ ਟਾਈਮ ਭਾਈ ਕਹਿੰਦਾ ਵੀ ਉਹਨਾਂ ਨਾਲ ਖੇਡਿਆ ਮੈਂ।
ਹਾਂ।
ਭਾਜੀ, ਇਹ ਆਪਣੇ ਤੋਂ ਭਾਜੀ ਹਲਕੇ ਸੀ, ਛੋਟੇ ਸੀ, ਸ਼ਾਜੀ ਹੋਣੀ ਵੀ ਆਪਣੇ ਛੋਟੇ ਸੀ ਭਾਜੀ।
ਲਾਗੇ ਹੀ ਸਾਡੇ ਭਾਈ ਸ਼ਾਜੀ ਹੋਣੀ, ਭਾਜੀ ਹੋਣੀ, ਰਿਆਜ਼ ਹੋਣੀ, ਜਿੱਦਾਂ ਭਾਜੀ ਹੋਣੀ ਲਾਗੇ ਹੀ ਆਪਣੇ, ਉਹਨਾਂ ਦੇ ਪਿੰਡ ਹੁਣ ਜਦੋਂ ਆਪਾਂ ਜਾਈਦਾ ਆ, ਚਲੋ ਭਾਜੀ ਹੋਣੀ ਕਰਦੇ ਹੁੰਦੇ ਆ, ਜਿੱਦਾਂ ਮਤਲਬ ਤੁਹਾਨੂੰ ਪਤਾ ਹੀ ਆ, ਫਿਰ ਵੀ ਮਿਹਨਤ ਲਾਉਣ ਕਿਸੇ ਟਾਈਮ ਜਾਈਦਾ ਉਹਨਾਂ ਕੋਲ।
ਯਾਰ, ਆਪਣੀ ਵੈਸੇ ਏਦਾਂ ਵੀ ਨਹੀਂ ਹੈਗੀ ਵੀ ਉਹ ਕਿਸੇ ਦੀ ਸਪੋਰਟ ਨਾ ਕਰਨ, ਉੱਦਾਂ ਗੱਲਬਾਤ ਕਰਕੇ ਦੇਖਣੀ ਸੀ ਉਹਨਾਂ ਨਾਲ।
ਭਾਜੀ, ਨਹੀਂ ਕੁਛ ਪੁੱਛਦਾ।
ਭਾਜੀ, ਤੁਹਾਨੂੰ ਪਤਾ ਕੋਈ ਨਹੀਂ ਪੁੱਛਦਾ ਉਸਤਾਦ।
ਅੱਛਾ। ਨਹੀਂ, ਹੁਣ ਆਪਣੇ ਤੁਸੀਂ ਨਾ ਕਿੱਦਾਂ ਦੀ ਸਪੋਰਟ ਚਾਹੁੰਦੇ ਆ ਵੀ ਤੁਹਾਨੂੰ ਵੀ ਕੋਈ ਆਪਣੀ
ਭਾਜੀ, ਮੈਂ ਇਹ ਕਹਿੰਦਾ ਵੀ ਚੱਲ ਭਾਜੀ ਕੋਈ ਜਿੱਦਾਂ ਮਤਲਬ ਕਿ ਸਾਨੂੰ ਸਪੋਰਟ ਇਹ ਚਾਹੀਦਾ ਕਿ ਚੱਲ ਭਾਜੀ ਸਾਡਾ ਸਾਥ ਦੇਣ ਭਾਜੀ ਕੋਈ, ਆਪਾਂ ਖੇਡਣਾ ਚਾਹੁੰਦੇ ਉਸਤਾਦ। ਠੀਕ ਨਹੀਂ? ਅਸੀਂ ਭਾਜੀ, ਮੈਂ ਕਬੱਡੀ ਛੱਡ ਕੇ ਵੀ ਦੇਖੀ ਭਾਜੀ, ਸੱਚੀ ਬਲੋਚ ਨਹੀਂ ਛੁੱਟਦੀ। ਇਹ ਨਸ਼ਾ ਹੀ ਹੈ ਇੱਕ ਭਾਜੀ, ਨਹੀਂ ਛੁੱਟਦੀ ਉਸਤਾਦ।
ਮਾੜਾ ਮੋਟਾ ਲੱਗੇ ਰਹੀਦਾ ਯਾਰ ਬਾਈ ਗਰਾਊਂਡ ਦੇ ਵਿੱਚ, ਆਪਣੀ ਮਿਹਨਤ ਲਾਉਣ, ਫਿਰ ਵੀ ਤੁਹਾਨੂੰ ਪਤਾ ਹੀ ਆ। ਭਾਜੀ ਹੁਣੀ ਕਹਿੰਦੇ ਹੁੰਦੇ ਆ ਬੋਪਰਾਵਾਂ ਭਾਈ ਮੱਦੂ ਕੇ ਪਿੰਡ ਹੀ, ਉੱਥੇ ਲਾਈ ਦੀ ਮਿਹਨਤ ਭਾਜੀ ਬੋਪਰਾਵਾਂ।
ਅੱਛਾ, ਅੱਛਾ, ਬੋਪਰਾਵਾਂ।
ਹਾਂਜੀ ਭਾਜੀ ਹੁਣੀ।
ਮੱਦੂ ਭਾਈ ਦੇ ਪਿੰਡ ਭਾਜੀ ਮਿਹਨਤ ਲਾਈ ਦੀ ਆਪਾਂ।
ਅੱਛਾ, ਅੱਛਾ।
ਹਾਂਜੀ ਭਾਜੀ, ਭਾਜੀ ਸਾਰੇ ਪਿੰਡ ਦੇ ਬੰਦੇ ਭਾਜੀ ਆਪਣੀ ਉਹ ਟੀਮ ਭਾਜੀ ਸੋਚਦੇ ਆ ਆਪਣਾ ਯਾਰ। ਚਲੋ ਸ਼ੋਅ ਮੈਚ ਭਾਜੀ ਅਸੀਂ ਖੇਡਿਆ ਉੱਥੇ ਵੀ ਹਨਾ, ਉੱਥੇ ਸੈਂਟ ਰਹੇ ਭਾਜੀ ਅਸੀਂ। ਐਤਕੀ ਭਾਜੀ ਮੈਨੂੰ ਹੋ ਗਏ ਆਹ 6 ਕੁ ਮਹੀਨੇ ਹੋਏ ਭਾਜੀ ਮੈਂ ਮਿਹਨਤ ਸਟਾਰਟ ਕੀਤੀ ਉਸਤਾਦ ਹੁਣ। ਵੀ ਚੱਲ ਕੋਈ ਨਹੀਂ, ਮਾੜਾ ਸਮਾਂ ਆਉਂਦਾ ਭਾਜੀ, ਕੋਈ ਚੱਕਰ ਨਹੀਂ।
ਵੀਰੇ, ਮੈਂ ਨਾ ਤੈਨੂੰ ਇੱਕ ਸਲਾਹ ਦਿੰਦਾ ਛੋਟੀ ਜਿਹੀ।
ਹਾਂਜੀ ਭਾਜੀ।
ਤੂੰ ਮੈਚ ਚਾਹੇ ਛੋਟਾ ਵਾ, ਵੱਡਾ ਵਾ, ਮੈਚ ਨਹੀਂ ਛੱਡਣਾ।
ਠੀਕ ਆ।
ਖੇਡੀ ਜਾਣਾ।
ਠੀਕ ਆ ਭਾਜੀ।
ਠੀਕ ਨੀ? ਹੁਣ ਜਿੱਦਾਂ ਨਾ ਮਾਝੇ ਸ਼ੋਅ ਮੈਚ ਚੱਲ ਪੈਣੇ ਆ।
ਠੀਕ ਆ ਭਾਜੀ।
ਠੀਕ ਹੈ ਨਾ? ਉੱਥੇ ਕਿਸੇ ਨਾ ਕਿਸੇ ਨਾਲ ਆਪਾਂ ਸੈਟਿੰਗ ਕਰਵਾ ਦਾਂਗੇ ਤੇਰੀ ਵੀ, ਜਿੱਦਾਂ ਆਪਣੇ ਗੋਪੀ ਉਸਤਾਦ ਵੀ ਹੈਗਾ ਵਾ।
ਹਾਂ ਭਾਜੀ।
ਬਲਕਿ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾ ਕੇ, ਹਾਂ, ਨਵੇਂ ਬੰਦੇ ਚੱਕ ਲਾਂਗੇ।
ਨਵੇਂ ਬੰਦੇ ਉਹਨੇ ਹੁਣ ਭਾਈ ਨੇ ਕਿਹਾ ਵੀ ਇੰਟਰਵਿਊ 'ਚ। ਚੱਲ ਭਾਈ ਤੁਹਾਨੂੰ ਜਾਣਦੇ ਆ, ਤੁਸੀਂ ਮਾੜਾ ਜਿਹਾ ਕਹਿ ਦਿਓ ਨਾ ਗੋਪੀ ਭਾਈ ਨੂੰ।
ਕੋਈ ਨਹੀਂ, ਭਲਵਾਨ ਨੂੰ ਕਹਾਂਗੇ ਆਪਾਂ।
ਕੋਈ ਨਹੀਂ, ਬਾਕੀ ਭਾਈ ਨੂੰ ਮਾੜਾ ਮੋਟਾ ਸਪੋਰਟ ਆਪਾਂ
ਸਪੋਰਟ ਆਪਾਂ ਕਰਾਂਗੇ ਭਾਜੀ, ਕੋਈ ਗੱਲ ਨਹੀਂ, ਆਪਾਂ ਜਿੰਨੇ ਜੋਗੇ।
ਨਹੀਂ ਯਾਰ, ਤੁਸੀਂ ਆਪਣੇ ਨਾਲ ਹੋਣੇ ਨਾ, ਮਾੜਾ ਮੋਟਾ ਹੌਸਲਾ ਵੀ ਦਿਆ ਕਰੋ ਯਾਰ।
ਨਾਲ ਹੀ।
ਆਪਣੇ ਨਾਲ ਆ ਭਾਜੀ, ਆਹ ਬੰਦੇ ਨਾਲ ਭਾਜੀ ਇੰਨਾ ਕੁ ਪਿਆਰ ਆ ਨਾ, ਇਕੱਠੇ ਭਾਜੀ ਕੰਮ ਤੇ ਜਾਂਦੇ ਅਸੀਂ।
ਇਕੱਠੇ ਮਿਹਨਤ ਲਾਉਂਦੇ।
ਇਕੱਠੇ ਮਿਹਨਤ ਲਾਉਂਦੇ ਭਾਜੀ ਅਸੀਂ। ਅਸੀਂ ਹੁਣ ਦਿਹਾੜੀ ਵੀ ਜਾਂਦੇ, ਸ਼ਾਮ ਨੂੰ ਮਿਹਨਤ ਵੀ ਲਾਉਣੀ, ਮੰਨ ਲਾ।
5-6 ਵਜੇ ਕੰਮ ਤੋਂ ਆਈਦਾ, ਫਿਰ ਰਾਤ ਨੂੰ ਆ ਕੇ ਮਿਹਨਤ ਲਾਈ ਦੀ ਆ। ਜਿਹੜੀ ਗੱਲ ਆ, ਹੁਣ ਘਰ ਦੇ ਹਾਲਾਤ ਦੇਖਣੇ ਪੈਣੇ ਭਾਜੀ ਯਾਰ, ਜਿਹੜੀ ਗੱਲ ਆ।
ਤੇ ਇੱਕ ਵਾਰੀ ਆਪਣਾ ਭਲਵਾਨ ਫੋਨ ਨੰਬਰ ਬੋਲੀਂ।
9968544014 ਭਾਜੀ, ਇਹ ਮੇਰੀ ਮਾਤਾ ਨੰਬਰ ਆ। 8699848851 ਇਹ ਮੇਰਾ ਨੰਬਰ ਭਾਜੀ।
ਠੀਕ ਆ, ਠੀਕ ਆ।
ਹਾਂਜੀ ਭਾਜੀ, ਆਪਾਂ ਸਿੱਧੀ ਗੱਲ ਕਰਨੇ, ਆਪਣੇ ਘਰ ਦੇ ਹਾਲਾਤ ਭਾਜੀ ਪੁੱਛ ਸਕਦਾ।
ਬਾਕੀ ਤੂੰ ਮਿਹਨਤ ਕਰਨੀ ਆ, ਦੇਖੀਂ ਹੁਣ ਭਰਾਵਾਂ ਦੇ ਫੋਨ ਆਉਣਗੇ, ਤੈਨੂੰ ਹੌਸਲਾ ਦੇਣਗੇ।
ਭਾਜੀ ਆਪਾਂ ਤਾਂ ਕਹਿੰਦੇ ਆਪਾਂ ਭਰਾਵਾਂ ਨਾਲ ਹੀ ਆ, ਸਾਰਿਆਂ ਨਾਲ ਭਾਜੀ ਆਪਣੀ ਸਪੋਰਟ ਕਰਨਾ, ਆਪਾਂ ਖੇਡਣਾ ਭਾਜੀ ਚਾਹੁੰਦੇ ਆ, ਠੀਕ ਨਹੀਂ?
ਤੂੰ ਭਲਵਾਨ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਠੀਕ ਨਹੀਂ?
ਠੀਕ ਹੈ ਜੀ।